ਅਕਾਲ ਪੁਰਖ ਵਾਹਿਗੁਰੂ ਜੀ ਦੇ ਜਦੋਂ ਤੁਸੀਂ ਗੁਣ ਸਰਵਣ ਕਰੋਗੇ, ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਮਤਾ ਵਿੱਚ ਹੀ ਪਾਤਸ਼ਾਹ ਨੇ ਗੁਣ ਕਹੇ ਨੇ, ਉਹ ਅਕਾਲ ਪੁਰਖ ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਆਪਣੇ ਆਪ ਤੋਂ ਸੁਤੇ ਸਿੱਧ ਪ੍ਰਕਾਸ਼ਮਾਨ ਹੈ। ਪਰ ਸਾਧ ਸੰਗਤ ਤੋਂ ਮਿਲਦਾ ਕਿਵੇਂ ਹੈ? ਫਿਰ ਪਾਤਸ਼ਾਹ ਨੇ ਲਿਖਿਆ ਗੁਰਪ੍ਰਸਾਦ। ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਗੁਰਪ੍ਰਸਾਦ, ਗੁਰਪ੍ਰਸਾਦ, ਇੱਕੋ ਓੰਕਾਰ ਸਤਿਗੁਰ ਪ੍ਰਸਾਦ। ਤੇਤੀ ਵਾਰ ਤਾਂ ਪਾਤਸ਼ਾਹ ਜੀ ਨੇ ਮੂਲ ਮੰਤਰ ਲਿਖਿਆ, ਉਹਦੇ ਵਿੱਚ ਵੀ ਲਿਖਿਆ ਗੁਰਪ੍ਰਸਾਦ। ਹੁਣ ਸਵਾਲ ਪੈਦਾ ਹੁੰਦਾ ਵੀ ਗੁਰਪ੍ਰਸਾਦ ਕਿਵੇਂ ਪ੍ਰਾਪਤ ਹੋਵੇ? ਤਾਂ ਸਤਿਗੁਰੂ ਜੀ ਦੀ ਬਾਣੀ ਪੜ੍ਹਿਓ, ਉਹਦੇ ਵਿੱਚ ਮਹਾਰਾਜ ਜੀਆਂ ਨੇ ਬਚਨ ਕਹੇ, ਜਦੋਂ ਸਿੱਖ ਗੁਰੂ ਚਰਨਾਂ ਵਿੱਚ ਦਰਸ਼ਨ ਕਰਨ ਆਵੇ, ਉਹਦੇ ਅੰਦਰ ਸ਼ਰਧਾ ਤੇ ਭਾਵਨਾ ਹੋਣੀ ਚਾਹੀਦੀ ਹੈ। ਸਿੱਖ ਦੀਆਂ ਅੱਖਾਂ ਵਿੱਚ ਸ਼ਰਧਾ ਹੋਵੇ, ਸ਼ੱਕ ਨਾ ਹੋਵੇ। ਜਦੋਂ ਸ਼ੱਕ ਪੈਦਾ ਹੋ ਜਾਏ ਤਾਂ ਸਾਧ ਸੰਗਤ ਕੋਈ ਵੀ ਰਿਸ਼ਤਾ ਹੋਵੇ ਉਹ ਕਮਜ਼ੋਰ ਹੋ ਜਾਂਦਾ। ਤੁਸੀਂ ਹੁਣੇ ਸਰਵਣ ਕਰ ਰਹੇ ਸੋ, ਐਡਾ ਵੱਡਾ ਵਿਦਵਾਨ ਪੰਡਤ ਹੈ ਪੰਡਤ ਲਾਲ ਚੰਦ, ਪਰ ਸਾਧ ਸੰਗਤ ਜਦੋਂ ਸ਼ੰਕਾ ਪੈਦਾ ਹੋ ਗਿਆ, ਉਦੋਂ ਵਿਦਵਤਾ ਦਾ, ਗਿਆਨ ਦਾ ਗੁਰੂ ਦੀ ਨਜ਼ਰ ਵਿੱਚ ਕੌਡੀ ਮੁੱਲ ਨਹੀਂ ਹੈ। ਗਿਆਨ ਨਾ ਵੀ ਹੋਵੇ, ਬਹੁਤ ਘੱਟ ਵੀ ਹੋਵੇ, ਪਰ ਸਾਧ ਸੰਗਤ ਗੁਰੂ ਉੱਤੇ ਸ਼ਰਧਾ ਪੂਰੀ ਹੋਣੀ ਚਾਹੀਦੀ। ਗੁਰਮਤਿ ਵਿੱਚ ਦੋਵੇਂ ਕਨਸੈਪਟ ਨੇ, ਸ਼ਰਧਾ ਵੀ ਤੇ ਗਿਆਨ ਵੀ। ਨਾ ਤਾਂ ਕੱਲੀ ਪੂਰੀ ਸ਼ਰਧਾ ਪ੍ਰਵਾਨ ਹੈ, ਨਾ ਕੱਲਾ ਗਿਆਨ ਪ੍ਰਵਾਨ ਹੈ। ਇਸ ਲਈ ਸਾਧ ਸੰਗਤ ਜਦੋਂ ਸਿੱਖ ਦਰਸ਼ਨ ਕਰਨ ਆਵੇ, ਪਾਤਸ਼ਾਹ ਨੇ ਕਿਹਾ ਭਾਈ ਗੁਰੂ ਦੇ ਦਰਸ਼ਨ ਸਫਲ ਨੇ, ਭਾਵ ਫਲ ਦੇਣ ਵਾਲੇ ਨੇ, ਪਰ ਸ਼ਰਤ ਇੱਕ ਹੈ ਦਰਸ਼ਨ ਕਰਨ ਵਾਲੇ ਦੇ ਅੰਦਰ ਭਾਵਨਾ ਹੋਵੇ। ਇਹ ਨਾ ਹੋਵੇ ਉਹ ਹਰ ਗੱਲ ਤੇ ਸ਼ੰਕਾ ਕਰੀ ਜਾਵੇ, ਆ ਵੀ ਗਲਤ ਹੈ, ਆ ਵੀ ਗਲਤ ਹੈ। ਅਸੀਂ ਬਹੁਤਾਤ ਵਿੱਚ ਗੁਰਦੁਆਰੇ ਕਮੀਆਂ ਵੇਖ ਕੇ ਮੁੜ ਜਾਂਦੇ ਹਾਂ। ਕਥਾ ਦੀ, ਕੀਰਤਨ ਦੀ ਚਰਚਾ ਬਹੁਤ ਘੱਟ ਲੋਕ ਕਰਦੇ ਨੇ ਘਰ ਜਾ ਕੇ। ਸਾਧ ਸੰਗਤ ਉਹਨਾਂ ਗੱਲਾਂ ਦੀ ਆਪਾਂ ਚਰਚਾ ਕਰਦੇ, ਫਲਾਨਾ ਵੇਖਿਆ, ਫਲਾਨਾ ਵੇਖਿਆ, ਫਲਾਨਾ ਵੇਖਿਆ। ਆਪਾਂ ਗੁਰਦੁਆਰੇ ਆ ਕੇ ਲੋਕਾਂ ਦੇ ਔਗਣ ਵੇਖੀਦੇ ਨੇ। ਜਿੰਨੀ ਦੇਰ ਗੁਰੂ ਦੇ ਦਰ ਉੱਤੇ ਆ ਕੇ ਅੱਖਾਂ ਵਿੱਚ ਸ਼ਰਧਾ ਨਹੀਂ ਪੈਦਾ ਹੁੰਦੀ, ਪਾਤਸ਼ਾਹ ਕਹਿੰਦੇ ਭਾਈ ਉਹ ਸੰਗਤ ਦੇ ਚਰਨ ਪਰਸੇ, ਸੰਗਤ ਵਿੱਚ ਬਹਿ ਕੇ ਗੁਰੂ ਦਾ ਉਪਦੇਸ਼ ਸੁਣੇ ਜੋ ਤੁਸੀਂ ਕਰ ਰਹੇ ਹੋ। ਫਿਰ ਇੱਕ ਬੇਨਤੀ ਸਮਝਿਓ, ਇਹ ਕੋਈ ਫਾਰਮੈਲਿਟੀ ਨਹੀਂ ਹੈ ਵੀ ਆਪਾਂ ਗੁਰਪੁਰਬ ਮਨਾਉਣਾ, ਲੋਕੀ ਸੱਦਣੇ ਨੇ, ਕਈ ਤਰ੍ਹਾਂ ਦੇ ਪਕਵਾਨ ਬਣਾਉਣੇ ਨੇ, ਅਗਲੇ ਦਿਨ ਵਾਹ ਵਾਹ ਹੋਣੀ ਹੈ ਵੀ ਬਹੁਤ ਵੱਡਾ ਪੁਰਬ ਮਨਾਇਆ। ਪ੍ਰਕਾਸ਼ ਪੁਰਬ ਮਨਾਉਣ ਦਾ ਭਾਵ ਹੈ ਆਪਣੇ ਜੀਵਨ ਵਿੱਚ ਗੁਰੂ ਦੇ ਉਪਦੇਸ਼ ਦਾ ਪ੍ਰਕਾਸ਼ ਹੋਵੇ।
ਕੋਈ ਨਾ ਕੋਈ ਗੱਲ ਆਪਾਂ ਸੰਗਤ ਵਿੱਚੋਂ ਸਿੱਖ ਕੇ ਜਾਈਏ। ਇਸ ਲਈ ਸੰਗਤ ਵਿੱਚ ਬਹਿ ਕੇ ਸਿੱਖ ਉਪਦੇਸ਼ ਸੁਣੇ, ਗੁਰੂ ਦੇ ਉਪਦੇਸ਼ ਨੂੰ ਸੁਣੇ, ਫਿਰ ਕਮਾਉਣਾ ਸ਼ੁਰੂ ਕਰੇ। ਅੱਗੇ ਮਹਾਰਾਜ ਨੇ ਕਿਹਾ ਤੀਜਾ ਕੰਮ, ਉਹ ਗੁਰੂ ਦਾ ਦਿੱਤਾ ਮੰਤਰ ਜ਼ਰੂਰ ਜਪੇ, ਵਾਹਿਗੁਰੂ ਵਾਹਿਗੁਰੂ ਜਪੇ, ਗੁਰੂ ਦਾ ਸ਼ਬਦ ਜਪੇ। ਫਿਰ ਚੌਥੀ ਗੱਲ ਪਾਤਸ਼ਾਹ ਕਹਿੰਦੇ ਭਾਈ ਉਹ ਗੁਰੂ ਚਰਨਾਂ ਵਿੱਚ ਆਵੇ ਤੇ ਸੰਗਤ ਦਾ ਅਦਬ ਸਤਿਕਾਰ, ਚਰਨ ਧੂੜ ਮੰਗੇ, ਗੁਰੂ ਚਰਨਾਂ ਵਿੱਚ ਅਰਦਾਸ ਕਰੇ, ਮਹਾਰਾਜ ਕਿਰਪਾ ਕਰੋ ਮੈਨੂੰ ਭਰੋਸਾ ਦਾਨ ਬਖਸ਼ੋ, ਕਿਉਂਕਿ ਭਰੋਸੇ ਤੋਂ ਬਗੈਰ ਅੱਗੇ ਆਪਾਂ ਵੱਧ ਨਹੀਂ ਸਕਾਂਗੇ। ਇਹ ਬੇਨਤੀ ਸਮਝਿਓ, ਬਾਣੀ ਵੀ ਪੜ੍ਹੇ, ਮੱਥਾ ਵੀ ਟੇਕੇ, ਚਰਨ ਵੀ ਪਰਸੇ, ਸੰਗਤ ਵਿੱਚ ਉਪਦੇਸ਼ ਵੀ ਸੁਣੇ, ਪਰ ਸਭ ਕੁਝ ਸੁਣ ਕੇ ਭਰੋਸਾ ਹੀ ਨਾ ਆਵੇ ਤਾਂ ਸਾਧ ਸੰਗਤ ਉਹ ਵੀ ਫੇਲ ਹੋ ਜਾਂਦਾ। ਫਿਰ ਅਰਦਾਸ ਕਰਨੀ, ਮਹਾਰਾਜ ਭਰੋਸਾ ਬਖਸ਼ੋ। ਇਹ ਤਾਂ ਸਾਧ ਸੰਗਤ ਪੰਥ ਨੇ ਜਦੋਂ ਅਰਦਾਸ ਬਣਾਈ ਉਹਦੇ ਵਿੱਚ ਪਹਿਰਾ ਪੱਕਾ ਸ਼ਾਮਲ ਕਰ ਦਿੱਤਾ। ਹਰ ਸਿੱਖ ਗੁਰੂ ਕੋਲੋਂ ਦਾਨ ਮੰਗੇ, ਮਹਾਰਾਜ ਸਾਨੂੰ ਦਾਨ ਬਖਸ਼ੋ, ਬਖਸ਼ੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਉਹਦੇ ਵਿੱਚ ਲਿਖਿਆ ਵਿਸਾਹ ਦਾਨ, ਤੇ ਅੱਗੇ ਕੀ ਹੈ? ਭਰੋਸਾ ਦਾਨ। ਗੁਰੂ ਕੋਲੋਂ ਅਰਦਾਸ ਕਰਕੇ ਮੰਗਣਾ, ਮਹਾਰਾਜ ਭਰੋਸਾ ਦਾਨ ਬਖਸ਼ੋ। ਜੋ ਅਸੀਂ ਸੁਣਿਆ ਉਹਦੇ ਉੱਤੇ ਭਰੋਸਾ ਆ ਜਾਏ, ਜੋ ਅਸੀਂ ਵੇਖਿਆ ਗੁਰੂ ਦੇ ਦਰ ਦੀ ਵਡਿਆਈ ਉਹਦੇ ਉੱਤੇ ਭਰੋਸਾ ਆ ਜਾਏ ਸਾਨੂੰ। ਜੇ ਵਿਸ਼ਵਾਸ ਆ ਜਾਏ, ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਮਹਾਰਾਜ ਜੇ ਭਰੋਸਾ ਨਾ ਆਵੇ ਫਿਰ ਪਾਤਸ਼ਾਹ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਭਾਈ ਤੂੰ ਗੁਰੂ ਤੋਂ ਦੂਰ ਹੋ ਜਾਏਗਾ। ਜਿਹੜੇ ਰਿਸ਼ਤੇ ਵਿੱਚ ਵਿਸ਼ਵਾਸ ਭਰੋਸਾ ਨਹੀਂ, ਉਹ ਰਿਸ਼ਤੇ ਕਮਜ਼ੋਰ ਹੋ ਜਾਂਦੇ ਨੇ। ਜਿਹੜੇ ਰਿਸ਼ਤੇ ਵਿੱਚ ਸ਼ੱਕ ਪੈਦਾ ਹੋ ਜਾਏ ਉਹ ਰਿਸ਼ਤਾ ਕਮਜ਼ੋਰ ਹੋ ਜਾਂਦਾ ਹੈ। ਕਮਜ਼ੋਰ ਰਿਸ਼ਤੇ ਟੁੱਟ ਜਾਂਦੇ ਨੇ। ਪਤੀ ਤੇ ਪਤਨੀ ਦਾ ਸਭ ਤੋਂ ਨੇੜੇ ਦਾ ਰਿਸ਼ਤਾ ਹੈ, ਮਾਫ ਕਰਿਓ, ਬਾਕੀ ਰਿਸ਼ਤੇ ਸਤਿਕਾਰਯੋਗ ਨੇ, ਪਰ ਸਾਰੇ ਰਿਸ਼ਤੇ ਅਧੂਰੇ ਰਹਿ ਜਾਂਦੇ ਨੇ ਦੁਨਿਆਵੀ ਤੌਰ ਤੇ। ਪੁੱਤਾਂ ਧੀਆਂ ਦਾ ਰਿਸ਼ਤਾ ਚੰਗਾ ਹੈ, ਪਰ ਵਕਤ ਆਉਂਦਾ ਧੀਆਂ ਨੂੰ ਵਿਆਹ ਦਿੱਤਾ ਜਾਂਦਾ ਹੈ, ਪੁੱਤਰ ਵਿਆਹ ਦਿੰਦੇ ਆ, ਉਹ ਪੁੱਤਰ ਨੂੰਹਾਂ ਆਪੋ ਆਪਣੇ ਘਰ ਅਲੱਗ ਹੋ ਜਾਂਦੇ ਨੇ। ਜੇ ਵਿਰਧ ਅਵਸਥਾ ਵਿੱਚ ਬੁੱਢੇ ਹੋਇਆਂ ਇੱਕ ਦੂਜੇ ਦਾ ਦੁੱਖ ਕੋਈ ਵੇਖਦਾ ਤਾਂ ਪਤੀ ਪਤਨੀ ਵੇਖਦੇ ਨੇ। ਸਾਧ ਸੰਗਤ ਸਭ ਤੋਂ ਨੇੜੇ ਦਾ ਰਿਸ਼ਤਾ ਹੈ ਪਤੀ ਤੇ ਪਤਨੀ ਦਾ ਰਿਸ਼ਤਾ। ਜੇ ਦੋਵਾਂ ਵਿੱਚ ਵਿਸ਼ਵਾਸ ਹੈ, ਇਹਦੇ ਨਾਲ ਦਾ ਦੁਨੀਆ ਵਿੱਚ ਕੋਈ ਸਵਰਗ ਨਹੀਂ, ਤੇ ਮਾਫ ਕਰਿਓ ਜੇ ਸ਼ੱਕ ਪੈਦਾ ਹੋ ਜਾਏ ਇਹਦੇ ਨਾਲ ਦਾ ਨਰਕ ਵੀ ਕੋਈ ਨਹੀਂ। ਸਭ ਤੋਂ ਵੱਡਾ ਨਰਕ ਵਾਲਾ ਰਿਸ਼ਤਾ ਪਤੀ ਤੇ ਪਤਨੀ ਦਾ ਰਿਸ਼ਤਾ ਹੈ। ਜਿੱਦਣ ਸ਼ੱਕ ਪੈਦਾ ਹੋ ਜਾਏ, ਜੇ ਵਿਸ਼ਵਾਸ ਹੈ ਤਾਂ ਸਵਰਗ ਹੈ, ਜੇ ਵਿਸ਼ਵਾਸ ਨਹੀਂ ਤਾਂ ਸਾਧ ਸੰਗਤ ਨਰਕ ਵਾਲਾ ਰਿਸ਼ਤਾ ਬਣ ਜਾਂਦਾ। ਇਸ ਲਈ ਸਿੱਖ ਤੇ ਗੁਰੂ ਦਾ ਰਿਸ਼ਤਾ ਵਿਸ਼ਵਾਸ ਦੇ ਸਿਰ ਤੇ ਖੜਾ ਹੈ। ਸਿੱਖ ਨੇ ਗੁਰੂ ਕੋਲੋਂ ਭਰੋਸਾ ਦਾਨ ਮੰਗਣਾ।
ਹੁਣ ਇਹ ਚਾਰ ਗੱਲਾਂ ਹੋ ਗਈਆਂ। ਅਰਦਾਸ ਕਰੇ, ਗੁਰੂ ਦੇ ਦਰਸ਼ਨ ਕਰੇ, ਪਰ ਨਾਲ ਸ਼ਰਧਾ ਭਾਵਨਾ, ਅੱਖਾਂ ਵਿੱਚ ਸ਼ਰਧਾ ਹੋਵੇ, ਸੰਗਤ ਦੇ ਚਰਨ ਪਰਸੇ, ਉਪਦੇਸ਼ ਸੁਣੇ ਤੇ ਗੁਰੂ ਦਾ ਦਿੱਤਾ ਮੰਤਰ ਜਪੇ। ਪੰਜਵੀਂ ਗੱਲ, ਪਾਤਸ਼ਾਹ ਕਹਿੰਦੇ ਅਰਦਾਸ ਵਿੱਚ ਕੀ ਮੰਗਣਾ, ਫਿਰ ਇਹ ਵੀ ਸੁਣੀ। ਮਹਾਰਾਜ ਕੀ ਮੰਗਣਾ? ਕਹਿੰਦੇ ਕੱਲਾ ਭਰੋਸਾ ਵਿਸ਼ਵਾਸ ਨਾ ਮੰਗੀ, ਨਾਲ ਅਰਦਾਸ ਕਰਕੇ ਕਹੀਂ ਮਹਾਰਾਜ ਆਪਣੀ ਅੰਮ੍ਰਿਤ ਦ੍ਰਿਸ਼ਟੀ ਪਾਓ, ਜੋ ਕੋਈ ਸਾਡੇ ਵਿੱਚ ਔਗਣ ਨੇ ਕਿਰਪਾ ਕਰਕੇ ਉਹ ਦ੍ਰਿਸ਼ਟੀ ਨਾਲ ਸਾੜ ਦਿਓ, ਕਿਉਂਕਿ ਹਰ ਬੰਦੇ ਵਿੱਚ ਔਗਣ ਨੇ। ਜਦੋਂ ਗੁਰੂ ਸਿੱਖ ਵੱਲ ਵੇਖਦਾ, ਜੇ ਕਿਰਪਾ ਦ੍ਰਿਸ਼ਟੀ ਪਾਦਾ ਤਾਂ ਔਗਣ ਸਾੜ ਦਿੰਦਾ। ਆਪਾਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਵਡਿਆਈ ਵਿੱਚ ਕਰੀਦਾ, ਸ਼੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਇਹਦਾ ਅਰਥ ਇਹ ਵੀ ਹੈ ਕਿ ਜਿਹੜਾ ਗੁਰੂ ਨੂੰ ਵੇਖੇ ਉਹਦੇ ਦੁੱਖ ਦੂਰ ਹੁੰਦੇ ਨੇ। ਇਹ ਵੀ ਅਰਥ ਹੈ ਜਿਹਦੇ ਵੱਲ ਗੁਰੂ ਕਿਤੇ ਨਜ਼ਰ ਭਰ ਕੇ ਆਪਣੀ ਪ੍ਰੇਮ ਦ੍ਰਿਸ਼ਟੀ ਪਾ ਦੇ, ਉਹਦੇ ਵੀ ਦੁੱਖ ਨਾਸ਼ ਹੋ ਜਾਂਦੇ। ਔਰ ਪੰਜਵਾਂ, ਗੁਰੂ ਕੋਲੋਂ ਮੰਗਣਾ ਮਹਾਰਾਜ ਅੰਮ੍ਰਿਤ ਦ੍ਰਿਸ਼ਟੀ ਪਾਓ। ਫਿਰ ਜਿਹਦੇ ਉੱਤੇ ਗੁਰੂ ਨੇ ਅੰਮ੍ਰਿਤ ਦ੍ਰਿਸ਼ਟੀ ਪਾਈ, ਯਾਦ ਰੱਖਿਓ ਉਹ ਵੱਡੇ ਤੋਂ ਵੱਡਾ ਪਾਪੀ ਵੀ ਹੋਵੇ, ਚੋਰ ਵੀ ਹੋਵੇ, ਗੁਰੂ ਸੰਤ ਬਣਾ ਕੇ ਰੱਖ ਦਿੰਦਾ। ਅੱਠਵੇਂ ਪਾਤਸ਼ਾਹ ਜਿਨ੍ਹਾਂ ਦੀ ਵਡਿਆਈ 'ਚ ਬੈਠੇ ਹੋ, ਗੁਰੂ ਚਰਨਾਂ ਵਿੱਚ ਚੋਰੀ ਕਰਨ ਚੋਰ ਆਉਂਦਾ, ਜਿੱਦਣ ਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਪੈਂਦੀ ਉਹ ਚੋਰ ਨਹੀਂ ਰਹਿੰਦਾ, ਉਹਨੂੰ ਪਾਤਸ਼ਾਹ ਨੇ ਸੰਤ ਬਣਾ ਦਿੱਤਾ। ਸਾਧ ਸੰਗਤ, ਇਹਦੇ ਵਾਸਤੇ ਤੁਸੀਂ ਸ਼ਬਦ ਪੜ੍ਹਦੇ ਹੋ, ਜੋ ਮੈਂ ਇਹ ਅੱਖਰੀ ਵਿਆਖਿਆ ਕਹੀ ਅੱਜ ਸੁਖਮਨੀ ਸਾਹਿਬ ਵਿੱਚ ਤੁਸੀਂ ਪੜ੍ਹੋਗੇ। ਉੱਥੇ ਮਹਾਰਾਜ ਨੇ ਬਚਨ ਕਹੇ, ਸਫਲ ਦਰਸ਼ਨ ਪੇਖਤ ਪੁਨੀਤ। ਪੜ੍ਹੋ, ਸਫਲ ਦਰਸ਼ਨ ਪੇਖਤ ਪੁਨੀਤ, ਪਰਸ ਚਰਨਗਤ ਨਿਰਮਲ ਰੀਤ, ਭੇਟਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਾਹ ਗਵੇ। ਸੁਣ ਕਰ ਬਚਨ, ਸੰਗਤ ਵਿੱਚੋਂ ਬਹਿ ਕੇ ਬਚਨ ਸੁਣੇ ਗੁਰੂ ਦਾ। ਸੁਣ ਕਰ ਬਚਨ ਕਰਨੇ ਆ ਘਾਨੇ, ਮਨ ਸੰਤੋਖਾ ਤਮ ਪਤੀਆਨੇ। ਅਖੀਰ ਤੇ ਫਿਰ ਅਰਦਾਸ ਕਰੇ ਕਾਦੀ? ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਜਦੋਂ ਗੁਰੂ ਨੇ ਅੰਮ੍ਰਿਤ ਦ੍ਰਿਸ਼ਟੀ ਪਾਈ, ਬਸ ਵੇਖਦਿਆਂ ਸਾਰ ਗੁਰੂ ਨੇ ਸੰਤ ਬਣਾ ਦਿੱਤਾ, ਚੋਰ ਵੀ ਸੰਤ ਹੋ ਗਏ। ਪਾਤਸ਼ਾਹ ਦੇ ਚਰਨਾਂ ਵਿੱਚ ਚੋਰੀ ਕਰਨ ਆਇਆ ਜਸਵੰਤ ਰਾਏ, ਪਰ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਅੰਮ੍ਰਿਤ ਦ੍ਰਿਸ਼ਟੀ ਪਈ, ਉਹ ਬੰਦਾ ਚੋਰ ਨਹੀਂ ਰਿਹਾ। ਸੰਗਤ ਵਿੱਚ ਬੈਠਿਆਂ ਇਹ ਬੇਨਤੀ ਮੈਂ ਪਿਛਲੇ ਸਾਲ ਵੀ ਇੱਥੇ ਬੇਨਤੀ ਕਹੀ ਸੀ, ਸਾਧ ਸੰਗਤ ਆ ਲਾਈਵ ਚੱਲ ਰਿਹਾ ਨਾ, ਜਿਹਦੇ ਜਿਹਦੇ ਉੱਤੇ ਕੈਮਰਾ ਪੈਣਾ ਉਹ ਬੰਦਾ ਹਜ਼ਾਰਾਂ ਮੀਲਾਂ ਤੱਕ ਦੂਰ ਵਿਦੇਸ਼ਾਂ ਤੱਕ ਵੀ, ਜਿੱਥੋਂ ਤੱਕ ਇਹ ਫੋਟੋ ਜਾਣੀ ਤੁਹਾਡੀ ਫੋਟੋ ਚਲੀ ਜਾਣੀ, ਪਰ ਸ਼ਰਤ ਇੱਕ ਹੈ ਤੁਸੀਂ ਕੈਮਰੇ ਦੇ ਸਾਹਮਣੇ ਹੋਵੋ।
ਜੇ ਕੈਮਰਾ ਮੇਰੇ ਤੇ ਲੱਗਾ, ਮੇਰੀ ਫੋਟੋ ਜਾ ਰਹੀ ਹੈ। ਜੇ ਕੈਮਰੇ ਵਾਲੇ ਤੁਹਾਡੇ ਵੱਲ ਘੁਮਾ ਦੇਣ, ਤੁਹਾਡੀ ਫੋਟੋ ਜਾਏਗੀ। ਇਹਦਾ ਮਤਲਬ ਜਿਹਦੇ ਵੱਲ ਕੈਮਰਾ ਹੋਵੇ ਉਹਦੀ ਫੋਟੋ ਹਜ਼ਾਰਾਂ ਮੀਲ ਚਲੀ ਜਾਂਦੀ ਹੈ। ਸ਼ਰਤ ਇੱਕ ਹੈ, ਉਹ ਕੈਮਰੇ ਦੇ ਸਾਹਮਣੇ ਹੋ ਜਾਏ, ਉਹਨੂੰ ਕਹਿੰਦੇ ਨੇ ਬੰਦਾ ਲਾਈਵ ਹੋ ਗਿਆ। ਸਾਧ ਸੰਗਤ, ਸਿੱਖ ਗੁਰੂ ਦੀ ਸੁਰਤ ਕਰਕੇ ਗੁਰੂ ਦੇ ਸਨਮੁਖ ਹੋਵੇ, ਇਹ ਯਾਦ ਰੱਖਿਓ ਗੁਰੂ ਤੁਹਾਡੇ ਨਾਲ ਲਾਈਵ ਹੋ ਜਾਏਗਾ।